ਜਦੋਂ ਕੋਈ ਮੰਤਰੀ ਆਉਂਦਾ, ਕੋਈ ਵੱਡਾ ਬੰਦਾ ਆਉਂਦਾ ਤੇ ਉਹ ਕਬੂਤਰ ਕਿਉਂ ਛੱਡਦਾ? ਕਿਉਂਕਿ ਸ਼ਾਂਤੀ ਦੇ ਪ੍ਰਤੀਕ ਹੁੰਦੇ ਆ। ਕਬੂਤਰਬਾਜ਼ੀ ਤੇ ਕੱਲ ਬੈਨ ਲੱਗ ਗਿਆ, ਪਰ ਤੁਹਾਨੂੰ ਦੱਸ ਦਿੰਨੇ ਆ ਕਿ ਸਦੀਆਂ ਤੋਂ ਪੁਰਾਣੀ ਖੇਡ ਆ। ਪਹਿਲਾਂ ਲੋਕ ਚਿੱਠੀ ਪੱਤਰ ਫੜਾਉਣ ਦੇ ਲਈ ਕਬੂਤਰਾਂ ਦਾ ਇਸਤੇਮਾਲ ਕਰਦੇ ਸੀ ਤੇ ਹੁਣ ਜਦੋਂ ਕੋਈ ਵੱਡਾ ਲੀਡਰ ਆਉਂਦਾ, ਉਦੋਂ ਹੱਥ ਦੇ ਵਿੱਚੋਂ ਚਿੱਟੇ ਕਬੂਤਰ ਨੂੰ ਛੱਡਦੇ ਆ ਤਾਂ ਕਿ ਉਹ ਸ਼ਾਂਤੀ ਦਾ ਪ੍ਰਤੀਕ ਹੈ। ਪਰ ਕੱਲ ਦਾ ਇੱਕ ਪਸ਼ੂ ਪਾਲਣ ਵਿਭਾਗ ਵੱਲੋਂ ਪੀਟਾ ਦੇ ਕਹਿਣ ਦੇ ਉੱਤੇ ਜਾਰੀ ਨੋਟਿਸ ਕੀਤਾ ਗਿਆ ਸੀ ਡੀਐਸਪੀਆਂ ਨੂੰ। ਉਸ ਤੋਂ ਬਾਅਦ ਕੀ ਹੋਇਆ? ਕਬੂਤਰਬਾਜ਼ ਤੈਸ਼ ਦੇ ਵਿੱਚ ਆ ਗਏ, ਵੱਡੇ ਇਕੱਠ ਰੱਖੇ। ਉਹਨਾਂ ਨੇ ਆਖਿਆ ਕਿ ਸਾਡੀ ਕਬੂਤਰਾਂ ਦੇ ਵਿੱਚ ਜਾਨ ਵਸਦੀ ਆ, ਅਸੀਂ ਇਹਨਾਂ ਨੂੰ ਕਿਵੇਂ ਛੱਡੀਏ? ਜਿਹੜੇ ਕਹਿੰਦੇ ਅਸੀਂ ਤਸ਼ੱਦਦ ਕਰਦੇ ਆ, ਉਹਨਾਂ ਨੂੰ ਉਹਨਾਂ ਨੇ ਵਿਖਾਇਆ ਕਿਸ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦੇ ਆ। ਬਾਅਦ ਦੇ ਵਿੱਚ ਰੋਟੀ ਖਾਂਦੇ ਆ, ਪਹਿਲਾਂ ਕਬੂਤਰਾਂ ਲਈ ਖੁਰਾਕ ਤਿਆਰ ਕਰਦੇ ਆ, ਅਨੇਕਾਂ ਪ੍ਰਕਾਰ ਦੀ ਖੁਰਾਕ ਤਿਆਰ ਕਰਦੇ ਆ। ਭਾਵੇਂ ਆਪ ਕਦੇ ਮੂੰਗਫਲੀ ਦਾ ਦਾਣਾ ਨਾ ਖਾਣ, ਪਰ ਇਹਨਾਂ ਲਈ ਉਹ ਬਦਾਮ ਤਿਆਰ ਕਰਦੇ ਆ।